ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਨ ਲੱਗੇ ਹਾਂ ਜੀ ਸ਼ੁਰੂ ਵੀਡੀਓ। ਇਹ ਢੇਊ ਲੈ ਕੇ ਆਏ ਹਾਂ ਜੀ ਆਪਾਂ, ਦਸ ਕਿਲੋ ਇਹ ਢੇਊ ਨੇ ਤੇ ਇਹਨਾਂ ਦਾ ਆਪਾਂ ਅਚਾਰ ਤਿਆਰ ਕਰਾਂਗੇ, ਕਿਉਂਕਿ ਗਰਮੀਆਂ ਦੇ ਵਿੱਚ ਸਪੈਸ਼ਲ ਇਹਨਾਂ ਦਾ ਅਚਾਰ ਤਿਆਰ ਹੁੰਦਾ ਹੈ। ਜਿਵੇਂ ਪਹਿਲਾਂ ਆਪਾਂ ਅੰਬ ਦਾ ਅਚਾਰ ਤਿਆਰ ਕੀਤਾ ਸੀਗਾ, ਮਿਰਚਾਂ ਦਾ, ਕਈ ਚੀਜ਼ਾਂ ਦਾ ਆਪਾਂ ਅਚਾਰ ਤਿਆਰ ਕਰਦੇ ਹਾਂ ਤੇ ਉਹ ਆਪਾਂ ਸੇਲ ਵੀ ਕਰਦੇ ਹਾਂ। ਜੇ ਕਿਸੇ ਨੇ ਮੰਗਾਉਣਾ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੇ ਕੋਲ ਆਪਦਾ ਆਰਡਰ ਮੰਗਾ ਸਕਦੇ ਹੋ। ਤੇ ਅੱਜ ਜਿਹੜਾ ਆਪਾਂ ਇਹ ਬਣਾਉਣਾ ਵਾ, ਢੇਊ ਦਾ ਅਚਾਰ ਬਣਾਵਾਂਗੇ। ਤੁਸੀਂ ਵੇਖ ਸਕਦੇ ਹੋ ਜਿਹੜੇ ਢੇਊ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਪਹਿਲਾਂ ਤੇ ਫਿਰ ਇਹਨੂੰ ਆਪਾਂ ਸੁਕਾ ਵੀ ਲਿਆ ਸੀਗਾ, ਕਿਉਂਕਿ ਪਾਣੀ ਸੁੱਕਣਾ ਜ਼ਰੂਰੀ ਹੁੰਦਾ ਵਾ ਜਿਹੜੀ ਵੀ ਚੀਜ਼ ਦਾ ਤੁਸੀਂ ਅਚਾਰ ਪਾਉਂਦੇ ਹੋ। ਤੇ ਇਹ ਜਿਹੜੇ ਉੱਪਰ ਥੋੜੇ ਥੋੜੇ ਤੁਹਾਨੂੰ ਦਾਗ ਲੱਗਦੇ ਨੇ, ਇਹਨਾਂ ਦਾਗਾਂ ਤੇ ਨਾ ਜਾਇਓ, ਕਿਉਂਕਿ ਇਹ ਜਿਹੜੇ ਇਹਦੇ ਅੰਦਰੋਂ ਹੀ ਲਿਕੁਇਡ ਜਿਹੜਾ ਨਿਕਲਦਾ, ਜਿਹਨੂੰ ਆਪਾਂ ਦੁੱਧ ਕਹਿੰਦੇ ਆ, ਉਹੀ ਇਹਦੇ ਉੱਪਰ ਜਿਹੜਾ ਜੰਮ ਜਾਂਦਾ ਤੇ ਉਹਦੇ ਦਾਗ ਪਏ ਹੋਏ ਨੇ। ਬਾਕੀ ਇਹ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਵਾਸ਼ ਕਰ ਲਿਆ ਸੀਗਾ। ਇਹਦੀ ਤੁਸੀਂ ਕੁਆਲਿਟੀ ਵੇਖ ਸਕਦੇ ਹੋ, ਦੇਖੋ ਕਿੱਡੇ ਕਿੱਡੇ ਮੋਟੇ-ਮੋਟੇ ਆਪਾਂ ਜਿਹੜੇ ਢੇਊ ਲੈ ਕੇ ਆਉਂਦੇ ਆ। ਵਧੀਆ ਕੁਆਲਿਟੀ ਦੇ ਆਪਾਂ ਢੇਊ ਲਿਆਉਂਦੇ ਆ ਤੇ ਵਧੀਆ ਹੀ ਇਹਦੇ ਵਿੱਚ ਆਪਾਂ ਮਸਾਲੇ ਸਾਰੇ ਪਾ ਕੇ ਫਿਰ ਆਪਾਂ ਇਹਦਾ ਅਚਾਰ ਤਿਆਰ ਕਰਦੇ ਆ। ਸੋ ਕਈ ਭੈਣਾਂ ਜਿਹੜਾ ਇਹ ਵਹਿਮ ਕਰਦੀਆਂ ਕਿ ਪਤਾ ਨਹੀਂ ਤੁਸੀਂ ਸਾਰਾ ਮਸਾਲਾ ਵਿੱਚ ਪਾਉਂਦੇ ਹੋ ਕਿ ਨਹੀਂ ਪਾਉਂਦੇ ਹੋ, ਕੀ ਕੁਛ ਪਾਉਂਦੇ ਹੋ, ਉਹ ਸਾਰਾ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ ਵੀ ਇਹਦੇ ਵਿੱਚ ਆਪਾਂ ਕਿੰਨਾ ਕਿੰਨਾ ਤੇ ਕਿਹੜਾ ਕਿਹੜਾ ਮਸਾਲਾ ਪਾ ਰਹੇ ਆ। ਸਾਰੇ ਹੀ ਅੱਗੇ ਤੁਸੀਂ ਵੀਡੀਓ 'ਚ ਵੇਖ ਲੈਣਾ ਵਾ। ਸੋ ਇਹ ਜਿਹੜੇ ਢੇਊ ਆ, ਇਹਨਾਂ ਦਾ ਆਪਾਂ ਅਚਾਰ ਤਿਆਰ ਕਰਨਾ, ਇਹਦੀ ਕਟਿੰਗ ਕਰਦੇ ਆ ਆਪਾਂ। ਤੇ ਹੁਣ ਤੁਸੀਂ ਅੰਬ ਢੇਊ ਦਾ, ਚਾਹੇ ਤੁਸੀਂ ਮਿਰਚਾਂ ਢੇਊ ਦਾ, ਕਿਸੇ ਵੀ ਕਿਸਮ ਦਾ ਅਚਾਰ ਸਾਡੇ ਕੋਲ ਮੰਗਾਉਣਾ ਹੋਵੇ, ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਆਪਦਾ ਆਰਡਰ ਮੰਗਾ ਸਕਦੇ। ਬਾਕੀ ਇਹਦੇ ਵਿੱਚ ਆਪਾਂ ਬਿਲਕੁਲ ਸਾਫ਼ ਸੁਥਰਾ ਸਾਰਾ ਮਸਾਲਾ ਪਾਉਂਦੇ ਆ ਜੀ। ਜਿਹੜਾ ਤੇਲ ਆ, ਉਹ ਵੀ ਸ਼ੁੱਧ ਸਰੋਂ ਦਾ ਆਪਾਂ ਤੇਲ ਪਾ ਕੇ ਉਹਦਾ ਆਪਾਂ ਅਚਾਰ ਤਿਆਰ ਕਰਦੇ ਆ। ਤੇ ਕਈ ਭੈਣਾਂ ਕਹਿ ਦਿੰਦੀਆਂ ਹੁੰਦੀਆਂ ਸੀ ਕਿ ਮੈਡਮ, ਤੁਹਾਡੇ ਅਚਾਰ 'ਚ ਨਾ ਤੇਲ ਘੱਟ ਆ। ਤੇਲ ਦੇਖੋ, ਜਿਵੇਂ ਮੈਨੂੰ ਪਾਰਸਲ ਵਾਲੇ ਕਹਿੰਦੇ ਨੇ ਕਿ ਉਹਦੇ ਵਿੱਚ ਤੇਲ ਘੱਟ ਚਾਹੀਦਾ, ਚਾਹੇ ਆਪਾਂ ਜਿਵੇਂ ਅਚਾਰ ਬਾਹਰ ਭੇਜਣਾ ਹੁੰਦਾ, ਉਹਦੇ ਕਰਕੇ ਆਪਾਂ ਨੂੰ ਤੇਲ ਦੀ ਜਿਹੜੀ ਕੁਆਂਟੀਟੀ ਥੋੜੀ ਵਿੱਚ ਘੱਟ ਰੱਖਣੀ ਪੈਂਦੀ ਆ। ਜਦੋਂ ਆਪਾਂ ਤੁਹਾਨੂੰ ਅਚਾਰ ਭੇਜਦੇ ਆ, ਜਿਹੜਾ ਪਾਰਸਲ ਤੁਹਾਨੂੰ ਗਿਆ ਹੁੰਦਾ, ਤੁਸੀਂ ਪਾਰਸਲ ਦੇ ਵਿੱਚੋਂ ਅਚਾਰ ਕੱਢ ਕੇ ਕੱਚ ਦੇ ਡੱਬੇ ਦੇ ਵਿੱਚ, ਚਾਹੇ ਚੀਨੀ ਦੇ ਡੱਬੇ 'ਚ, ਜਿਹੜਾ ਵੀ ਤੁਸੀਂ ਡੱਬਾ ਵਰਤਦੇ ਹੋ, ਉਹਦੇ ਵਿੱਚ ਤੁਸੀਂ ਉਹਨੂੰ ਕੱਢ ਲੈਣਾ ਵਾ। ਫਿਰ ਉਹਨੂੰ ਥੋੜੀ ਜਿਹੀ ਧੁੱਪ ਲਵਾ ਲੈਣੀ ਆ ਤੁਸੀਂ ਤੇ ਮੁੜ ਕੇ ਉਹਦੇ ਵਿੱਚ ਪਾ ਦੇਣਾ ਤੁਸੀਂ ਥੋੜਾ ਜਿਹਾ ਤੇਲ, ਚਾਹੇ ਗਰਮ ਕਰ ਲਓ ਚਾਹੇ ਨਾਰਮਲ ਹੀ। ਹੁਣ ਨਾਲ ਨਾਲ ਆਪਾਂ ਇਹ ਕਟਿੰਗ ਵੀ ਕਰਦੇ ਆ ਜਿਹੜੇ ਆਪਾਂ ਢੇਊ ਲਏ ਆ, ਤੇ ਨਾਲ ਹੀ ਆਪਾਂ ਤੁਹਾਨੂੰ ਦੱਸ ਦਿੱਤਾ ਵਾ ਵੀ ਕਿਹੜੀ ਕਿਹੜੀ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਇੱਕ ਗਿੱਲਾ ਹੱਥ ਨਾ ਲੱਗੇ, ਸਾਫ਼ ਚਮਚ ਨਾਲ ਤੁਸੀਂ ਕੱਢਣਾ ਵਾ। ਤੇ ਅਚਾਰ ਨੂੰ ਕਦੇ ਵੀ ਕੁਝ ਨਹੀਂ ਹੁੰਦਾ। ਜੇਕਰ ਉਹਨੂੰ ਸਿੱਲਣ ਵਾਲੀ ਜਗ੍ਹਾ ਤੇ ਰੱਖਾਂਗੇ, ਫਿਰ ਉਹ ਅਚਾਰ ਨੇ ਖਰਾਬ ਹੋਣਾ ਵਾ। ਤੇ ਤੁਸੀਂ ਅਚਾਰ ਦਾ ਜਿਹੜਾ ਖਾਸ ਧਿਆਨ ਰੱਖਿਆ ਕਰੋ। ਤੇ ਇਹ ਹੁਣ ਲੱਗੇ ਆਂ ਜੀ ਆਪਾਂ ਇਹਦੀ ਕਟਿੰਗ ਕਰਨ। ਇਹ ਸਾਰੀ ਆਪਾਂ ਕਟਿੰਗ ਕਰ ਲੈਂਦੇ ਆ ਤੇ ਕਟਿੰਗ ਕਰਕੇ ਫਿਰ ਅੱਗੇ ਅਚਾਰ ਕਿਵੇਂ ਬਣਾਉਨੇ ਆ, ਉਹ ਵੀ ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖਿਓ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਕਿਹੜੇ ਕਿਹੜੇ ਮਸਾਲੇ ਤੇ ਕਿੰਨੇ ਪਾਉਣੇ ਆ, ਇਹ ਵੀ ਸਾਰਾ ਤੁਸੀਂ ਅੱਗੇ ਵੀਡੀਓ 'ਚ ਦੇਖਿਓ।
ਤੇ ਇਹਨਾਂ ਦਸ ਕਿਲੋ ਦੇ ਵਿੱਚ ਆਪਾਂ ਕਿੰਨੇ ਮਸਾਲੇ ਪਾ ਰਹੇ ਹਾਂ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਕਿਹੜੇ ਮਸਾਲੇ ਪਾ ਰਹੇ ਹਾਂ ਉਹ ਵੀ ਵਿਖਾਉਂਦੇ। ਤੇ ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜਿਹੜੇ ਬੇਸਿਕ ਅਚਾਰ ਦੇ ਵਿੱਚ ਮਸਾਲੇ ਪੈਂਦੇ ਆ। ਤੇ ਇਹ ਹੈਗੀ ਹੈ ਜੀ ਕਲੌਂਜੀ, ਇਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਸੌ ਗ੍ਰਾਮ। ਤਕਰੀਬਨ ਸਾਰੇ ਮਸਾਲੇ ਆਪਣੇ ਸੌ ਸੌ ਗ੍ਰਾਮ ਆ। ਇਹ ਹੈਗੇ ਆ ਮੇਥੇ, ਇਹ ਵੀ ਸੌ ਗ੍ਰਾਮ, ਸੌਂਫ ਮੋਟੀ, ਇਹ ਵੀ ਸੌ ਗ੍ਰਾਮ, ਇਹ ਹੈਗੀ ਹੈ ਜੀ ਕਾਲੀ ਮਿਰਚ, ਇਹ ਵੀ ਸੌ ਗ੍ਰਾਮ। ਤੇ ਇਹ ਮੋਟੀ ਰਾਈ ਆਪਾਂ ਪਾ ਰਹੇ ਹਾਂ। ਜੇਕਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਪਾਉਣੀ ਹੈ, ਜੇਕਰ ਨਹੀਂ ਪਸੰਦ ਹੈ ਤੁਸੀਂ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਘੱਟ ਲੋਕ ਪਾਉਂਦੇ ਨੇ ਇਹਨੂੰ। ਇਹ ਵੀ ਆਪਾਂ ਸੌ ਗ੍ਰਾਮ ਇਹਦੇ ਵਿੱਚ ਪਾ ਰਹੇ ਹਾਂ। ਇੱਥੇ ਤੁਸੀਂ ਇਹਦੇ ਵਿੱਚ ਪੀਲੀ ਰਾਈ ਵੀ ਪਾ ਸਕਦੇ ਹੋ। ਤੇ ਖੜਿਆਂ ਮਸਾਲਿਆਂ ਤੋਂ ਇਲਾਵਾ ਆਪਾਂ ਇਹਦੇ ਵਿੱਚ ਜਿਹੜੇ ਪੀਸੇ ਮਸਾਲੇ ਪਾ ਰਹੇ ਹਾਂ, ਇਹਨਾਂ ਨੂੰ ਜ਼ਿਆਦਾ ਕਰਾਰਾਪਨ ਦੇਣ ਵਾਸਤੇ, ਉਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਇਹ ਲਾਲ ਮਿਰਚ, ਇਹ ਵੀ ਸੌ ਗ੍ਰਾਮ, ਇਹ ਹਲਦੀ ਪਾਊਡਰ, ਇਹ ਵੀ ਸੌ ਗ੍ਰਾਮ, ਤੇ ਇਹ ਦੇਗੀ ਲਾਲ ਮਿਰਚ ਆ, ਇਹ ਵੀ ਆਪਾਂ ਇਹਦੇ ਵਿੱਚ ਸੌ ਗ੍ਰਾਮ ਹੀ ਪਾ। ਜਿਹੜੀ ਮੇਨ ਚੀਜ਼ ਹੁੰਦੀ ਹੈ ਜੀ, ਉਹ ਹੁੰਦਾ ਨਮਕ। ਤੇ ਨਮਕ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦਸ ਕਿਲੋ ਚ ਇੱਕ ਕਿਲੋ। ਇਹ ਤੁਸੀਂ ਡੇਢ ਕਿਲੋ ਵੀ ਕਰ ਸਕਦੇ ਹੋ, ਜਿਹੜਾ ਜ਼ਿਆਦਾ ਕਰਾਰਾ ਖਾਣਾ ਪਸੰਦ ਕਰਦੇ ਆ, ਕਿਉਂਕਿ ਮੇਰੇ ਕੋਲ ਹਰ ਤਰ੍ਹਾਂ ਦੇ ਜਿਹੜੇ ਕਸਟਮਰ ਆਉਂਦੇ ਆ, ਫਿਰ ਵੱਧ ਦਾ ਜਿਹੜਾ ਕੋਈ ਇਲਾਜ ਨਹੀਂ, ਘੱਟ ਦਾ ਇਲਾਜ ਹੈਗਾ। ਸੋ ਇਸ ਕਰਕੇ ਆਪਾਂ ਦਸ ਕਿਲੋ ਚ ਸਿਰਫ ਇੱਕ ਕਿਲੋ ਹੀ ਨਮਕ ਪਾ ਰਹੇ ਹਾਂ। ਜੇਕਰ ਤੁਸੀਂ ਜ਼ਿਆਦਾ ਕਰਾਰਾ ਖਾਂਦੇ ਹੋ ਤਾਂ ਤੁਸੀਂ ਇਹਨੂੰ ਡੇਢ ਕਿਲੋ ਵੀ ਕਰ ਸਕਦੇ ਹੋ। ਤੇ ਇਹ ਦੋਨੋਂ ਮਸਾਲੇ ਆਪਾਂ ਸਾਬਤ ਹੀ ਪਾਵਾਂਗੇ ਤੇ ਇਹਨਾਂ ਤਿੰਨਾਂ ਮਸਾਲਿਆਂ ਦਾ ਆਪਾਂ ਥੋੜਾ ਜਿਹਾ ਦਰੜ ਫੜ ਕਰ ਲੈਂਦੇ ਆ। ਤੁਸੀਂ ਇਹਨਾਂ ਨੂੰ ਮਿਕਸੀ 'ਚ ਵੀ ਰਗੜ ਸਕਦੇ ਹੋ ਤੇ ਕੁੰਡੇ 'ਚ ਵੀ। ਇਹਨਾਂ ਨੂੰ ਤਿੰਨਾਂ ਨੂੰ ਇਕੱਠਿਆਂ ਨੂੰ ਆਪਾਂ ਥੋੜਾ ਜਿਹਾ ਰਗੜ ਲੈਂਦੇ ਹਾਂ। ਜ਼ਿਆਦਾ ਬਰੀਕ ਨਹੀਂ ਕਰਨਾ, ਕਿਉਂਕਿ ਖੜੇ ਖੜੇ ਮਸਾਲੇ ਵਿੱਚ ਹੋਣ ਨਾ ਜ਼ਿਆਦਾ ਟੇਸਟੀ ਲੱਗਦਾ ਅਚਾਰ। ਤੇ ਮਸਾਲੇ ਆਪਾਂ ਜਿਹੜੇ ਰਗੜ ਲਏ ਆ, ਤੁਸੀਂ ਦੇਖ ਸਕਦੇ ਹੋ ਵਿੱਚ ਮੋਟੇ ਮੋਟੇ ਵੀ ਤੁਹਾਨੂੰ ਦੇਖਦੇ, ਵਿੱਚ ਬਰੀਕ ਵੀ, ਦੋਵਾਂ ਮਾਵਾਂ ਧੀਆਂ ਨੇ ਰਗੜੇ ਆ, ਗੁੱਡੂ ਰਗੜੀ ਗਈ ਨਾਲ ਨਾਲ। ਇਹ ਸਾਰੇ ਮਸਾਲੇ ਹੁਣ ਆਪਾਂ ਇਹਦੇ ਉੱਤੇ ਪਾ ਦਿੰਨੇ ਤੇ ਨਾਲ ਹੀ ਪਾ ਦਾਂਗੇ ਆਪਾਂ ਇਹ ਜਿਹੜੇ ਪੀਸੇ ਹੋਏ ਵੀ ਮਸਾਲੇ। ਬਾਕੀ ਇਹ ਕੋਈ ਵੱਡਾ ਕੰਮ ਨਹੀਂ ਹੈ, ਜੇ ਤੁਸੀਂ ਕਰੋ ਤੇ ਘਰੇ ਵੀ ਕਰ ਸਕਦੇ ਹੋ। ਤੇ ਜੇਕਰ ਤੁਸੀਂ ਸਾਡੇ ਕੋਲ ਮੰਗਾਉਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਸਾਡੇ ਕੋਲ ਅਚਾਰ ਮੰਗਾ ਸਕਦੇ ਹੋ। ਹੁਣ ਪਾ ਦਾਂਗੇ ਆਪਾਂ ਇੱਥੇ ਨਮਕ।
ਹੁਣ ਇੰਨੇ ਅਚਾਰ ਦੇ ਵਿੱਚ ਆਪਾਂ ਤੇਲ ਜਿਹੜਾ ਇੱਕ ਕਿਲੋ ਪਾ ਰਹੇ ਹਾਂ। ਤੁਸੀਂ ਜੇ ਵੱਧ ਤੇਲ ਪਾਉਣਾ ਚਾਹੁੰਦੇ ਹੋ ਤੇ ਥੋੜਾ ਜਿਹਾ ਅੱਧਾ ਕੁ ਕਿਲੋ ਤੁਸੀਂ ਵਧਾ ਸਕਦੇ ਹੋ। ਉਹ ਮੈਂ ਥੋੜਾ ਕਿਉਂ ਪਾ ਰਹੀ ਹਾਂ, ਕਿਉਂਕਿ ਅਸੀਂ ਅਚਾਰ ਜਿਹੜਾ ਬਾਹਰ ਵੀ ਭੇਜਣਾ ਹੁੰਦਾ, ਸੋ ਬਾਹਰ ਜਿਹੜਾ ਜ਼ਿਆਦਾ ਤੇਲ ਨਹੀਂ ਜਾਂਦਾ। ਇਸ ਕਰਕੇ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਆਪਾਂ ਇਹਦੇ ਵਿੱਚ ਸਿਰਫ ਇੱਕ ਕਿਲੋ ਤੇਲ ਪਾ ਰਹੇ। ਬਾਕੀ ਕੋਈ ਰੀਝ ਵੀ ਹੁੰਦੀ ਹੈ ਤੇ ਕੁਛ ਗੁੱਡੂ ਨੂੰ ਮੈਂ ਲਾਗੇ ਬਿਠਾਉਂਦੀ ਹੁੰਦੀ ਕਿ ਤਾਂ ਕਿ ਪਤਾ ਲੱਗੇ ਬੱਚੇ ਨੂੰ ਵੀ। ਹੁਣ ਇਹਨੂੰ ਆਪਾਂ ਸਾਰੇ ਅਚਾਰ ਨੂੰ ਮਿਕਸ ਕਰ ਲੈਂਦੇ ਹਾਂ। ਹੱਥ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਆਈ ਸੀ ਸਾਬਣ ਦੇ ਨਾਲ, ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਦਿੰਦੇ ਹਾਂ। ਐਂ ਕਰਕੇ ਮਸਲ ਮਸਲ ਕੇ ਇਹਨਾਂ ਨੂੰ ਰਲਾਉਣਾ ਤਾਂ ਕਿ ਜਿਹੜਾ ਕੱਲੀ ਕੱਲੀ ਫਾੜੀ ਨੂੰ ਇਹ ਸਾਰਾ ਮਸਾਲਾ ਲੱਗ ਜੇ। ਤੇ ਹੁਣ ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰਤੇ, ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਫਾੜੀ ਨੂੰ ਜਿਹੜਾ ਮਸਾਲਾ ਲੱਗ ਚੁੱਕਾ। ਤੇ ਇਹਨੂੰ ਹੁਣ ਰੱਖਾਂਗੇ ਆਪਾਂ ਦੋ ਦਿਨ ਵਾਸਤੇ ਧੁੱਪੇ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜਾ ਜਿਹਾ ਅੱਧਾ ਕੁ ਕਿਲੋ ਤੇਲ ਹੋਰ ਪਾਵਾਂਗੇ। ਪਹਿਲਾਂ ਤੇਲ ਆਪਾਂ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਜਦੋਂ ਮਸਾਲੇ ਆਪਾਂ ਪਾਉਂਦੇ ਆ, ਨਮਕ ਪਾਉਂਦੇ ਆ, ਤੇ ਇਹ ਜਿਹੜੀ ਚੀਜ਼ ਨੇ ਪਾਣੀ ਛੱਡਣਾ ਹੈ। ਪਹਿਲਾਂ ਹੀ ਤੇਲ ਆਪਾਂ ਵੱਧ ਪਾਇਆ ਹੋਵੇ ਤੇ ਫਿਰ ਪਾਣੀ ਜਿਹੜਾ ਸੁੱਕਦਾ ਨਹੀਂ ਹੈ। ਇਦਾਂ ਜਿਹੜਾ ਚੰਗੀ ਤਰ੍ਹਾਂ ਪਹਿਲਾਂ ਪਾਣੀ ਛੱਡ ਦੂ, ਫਿਰ ਆਪਾਂ ਉਹਦੀ ਕੁਆਂਟੀਟੀ ਦੇਖਣੀ ਹੈ ਵੀ ਕਿੰਨਾ ਕੁ ਆਪਾਂ ਉਹਦੇ ਵਿੱਚ ਤੇਲ ਪਾਉਣਾ ਵਾ, ਤਾਂ ਕਿ ਜ਼ਿਆਦਾ ਲਿਕਵਿਡ ਵੀ ਨਾ ਲੱਗੇ, ਫਾੜੀ ਫਾੜੀ ਵੀ ਲੱਗੇ। ਤੇ ਜਿਹੜਾ ਬਣਾਉਣ ਦਾ ਤਰੀਕਾ ਉਹ ਆਪਾਂ ਤੁਹਾਨੂੰ ਦੱਸ ਦਿੱਤਾ, ਤੇ ਇਹਨੂੰ ਰੱਖਣਾ ਕਿੱਦਾਂ ਵਾ ਸੇਵ ਕਰਕੇ ਉਹ ਵੀ ਆਪਾਂ ਕਈ ਅਚਾਰ ਵਾਲੀ ਵੀਡੀਓ 'ਚ ਤੁਹਾਨੂੰ ਦੱਸਿਆ। ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਗੁਲਾਬੀ ਢੇਊ ਦੇ ਅਚਾਰ ਬਣਾਉਣ ਦੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ, ਕਿਉਂਕਿ ਸੀਜ਼ਨ ਅੱਜ ਕੱਲ ਹਰ ਭੈਣ ਨੇ ਅਚਾਰ ਬਣਾਉਣਾ ਹੁੰਦਾ, ਤਾਂ ਕਿ ਹਰ ਭੈਣ ਨੂੰ ਪਤਾ ਲੱਗ ਸਕੇ ਤੇ ਘਰੇ ਆਪਾਂ ਕਿਸ ਤਰ੍ਹਾਂ ਅਚਾਰ ਤਿਆਰ ਕਰ ਸਕਦੇ ਹਾਂ। ਤੇ ਜਿਨ੍ਹਾਂ ਨੇ ਸਾਡੇ ਤੋਂ ਮੰਗਾਉਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਫੋਨ ਕਰਕੇ ਇਹ ਅਚਾਰ ਮੰਗਾ ਸਕਦੇ ਹੋ। ਸੋ ਇੱਥੇ ਤੱਕ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਮੈਨੂੰ ਦਿੱਤਾ। ਤੇ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।